ਇੱਕ ਪਾਸੇ ਜਿੱਥੇ 17 ਫਰਵਰੀ ਨੂੰ ਈਰਾਨ ਤੇ USA ਦੇ ਉੱਚ ਅਧਿਕਾਰੀ ਸਵਿਟਜ਼ਰਲੈਂਡ ਦੇ ਜੈਨੇਵਾ ਦੇ ਵਿੱਚ ਗੱਲਬਾਤ ਕਰ ਰਹੇ ਸੀਗੇ, ਦੂਸਰੇ ਪਾਸੇ ਈਰਾਨ ਵਾਲਿਆਂ ਨੇ ਫੌਜੀ ਡਰਿਲ ਜਿਹੜੀ ਸੀਗੀ 17 ਫਰਵਰੀ ਨੂੰ ਸ਼ੁਰੂ ਕਰ ਦਿੱਤੀ, ਜਿੱਥੇ ਈਰਾਨ ਵਾਲਿਆਂ ਨੇ ਸਟ੍ਰੇਟ ਆਫ ਹਾਰਮੁਜ਼, ਹਾਂਜੀ, ਜਿੱਥੋਂ 20% ਆਇਲ ਦੁਨੀਆ ਦਾ ਇਸੇ ਹੀ ਰਸਤੇ ਹੋ ਕੇ ਗੁਜ਼ਰਦਾ ਆ, ਸਟ੍ਰੇਟ ਆਫ ਹਾਰਮੁਜ਼, ਉਹਨੂੰ ਕੁਝ ਘੰਟਿਆਂ ਲਈ ਬੰਦ ਕਰ ਦਿੱਤਾ ਗਿਆ ਤਾਂ ਜੋ ਇੱਥੇ ਉਹ ਆਪਣੀ ਫੌਜੀ ਡਰਿਲ ਕਰ ਸਕਣ। ਅਮਰੀਕਾ ਦੇ ਜੰਗੀ ਬੇੜੇ ਵੀ ਇਸੇ ਹੀ ਅਰਬੀਅਨ ਸੀ ਦੇ ਵਿੱਚ ਉਸ ਸਮੇਂ ਮੌਜੂਦ ਸੀਗੇ। ਇਹਨਾਂ ਦੇ ਸਾਹਮਣੇ ਹੀ ਇਹਨਾਂ ਨੇ, ਈਰਾਨ ਵਾਲਿਆਂ ਨੇ ਆਪਣੀ ਫੌਜੀ ਡਰਿਲ ਵੀ ਕੀਤੀ। ਇੱਕ ਤਰ੍ਹਾਂ ਦੇ ਨਾਲ ਸੰਕੇਤ ਦਿੱਤਾ ਗਿਆ ਕਿ ਜੇਕਰ ਅਸੀਂ ਗੱਲਬਾਤ ਕਰਨ ਲਈ ਰੈਡੀ ਹੋਏ ਹਾਂ ਤਾਂ ਅਸੀਂ ਜੰਗ ਲੜਨ ਲਈ ਵੀ ਤਿਆਰ ਹਾਂ, ਜੇਕਰ ਇਸ ਤਰ੍ਹਾਂ ਦਾ ਮੌਕਾ ਈਰਾਨ ਦੇ ਉੱਤੇ ਪੈਂਦਾ ਆ। ਈਰਾਨ ਦੇ ਸੁਪਰੀਮ ਲੀਡਰ ਅਲੀ ਖੈਮਨਾਈ ਵੱਲੋਂ ਵੀ ਬਿਆਨ ਦਿੱਤਾ ਜਾਂਦਾ ਹੈ ਕਿ ਜੇਕਰ ਤੁਸੀਂ ਇਹ ਵੱਡੇ ਵੱਡੇ ਜੰਗੀ ਬੇੜੇ ਈਰਾਨ ਦੇ ਲਾਗੇ ਲਿਆ ਕੇ ਸਮੁੰਦਰ ਦੇ ਵਿੱਚ ਖੜੇ ਕਰੋਗੇ, ਖਮੇਨਈ ਨੇ ਕਿਹਾ ਸਾਡੇ ਕੋਲ ਇਹ ਸ਼ਮਤਾ ਹੈ, ਸਾਡੇ ਕੋਲ ਇਸ ਤਰ੍ਹਾਂ ਦੀਆਂ ਮਿਜ਼ਾਈਲਾਂ ਹੈ ਕਿ ਤੁਹਾਡੇ ਇਹ ਜਿਹੜੇ ਜੰਗੀ ਬੇੜੇ ਆ ਉਹਨੂੰ ਸਮੁੰਦਰ ਦੇ ਵਿੱਚ ਡੁਬੋ ਸਕਦੇ ਆ। ਅਮਰੀਕਾ ਤੇ ਈਰਾਨ ਦੇ ਵਿੱਚ ਇਹ ਦੂਜਾ ਟਾਈਮ ਸੀਗਾ ਜਦੋਂ ਗੱਲਬਾਤ ਹੋਈ। ਇਸ ਤੋਂ ਪਹਿਲਾਂ ਓਮਾਨ ਦੇ ਵਿੱਚ ਇਹ ਗੱਲਬਾਤ ਹੋਈ ਸੀਗੀ। ਇਹ ਗੱਲਬਾਤ ਈਰਾਨ ਦੇ ਪਰਮਾਣੂ ਪ੍ਰੋਗਰਾਮ ਨੂੰ ਰੋਕਣ ਤੱਕ ਹੀ ਸੀਮਿਤ ਨਹੀਂ ਗੀ। ਇਹ ਈਰਾਨ ਤੇ ਅਮਰੀਕਾ ਦੇ ਵਿੱਚ ਕੁਝ ਐਨਰਜੀ ਨੂੰ ਲੈ ਕੇ, ਇੱਥੋਂ ਤੱਕ ਕਿ ਕੁਝ ਮਾਈਨਿੰਗ ਨੂੰ ਲੈ ਕੇ, ਇੱਥੋਂ ਤੱਕ ਕਿ ਕੁਝ ਜਿਹੜੇ ਜਹਾਜ਼ ਆ ਈਰਾਨ ਖਰੀਦੂਗਾ ਅਮਰੀਕਾ ਤੋਂ, ਇਹ ਸਭ ਨੂੰ ਲੈ ਕੇ ਵੀ ਹੋ ਰਹੀ ਆ। ਸੋ ਇੱਕ ਤਰ੍ਹਾਂ ਦੇ ਨਾਲ ਇਹ ਵਪਾਰਕ ਡੀਲ ਵੀ ਆ। ਲੱਗ ਤਾਂ ਇਦਾਂ ਰਿਹਾ ਸੀਗਾ, ਜਿਸ ਤਰ੍ਹਾਂ ਮੀਡੀਆ ਵੀ ਦਿਖਾ ਰਿਹਾ ਕਿ ਅਮਰੀਕਾ ਕਦੋਂ ਵੀ ਈਰਾਨ ਦੇ ਉੱਤੇ ਹਮਲਾ ਕਰ ਸਕਦਾ ਆ। ਕੁਝ ਸਮੇਂ ਤੋਂ ਇਸ ਤਰ੍ਹਾਂ ਦੀ ਸਥਿਤੀ ਬਣੀ ਜ਼ਰੂਰ ਹੋਈ ਆ, ਪਰ ਮੈਂ ਇੱਥੇ ਹੁਣ ਇਹ ਕਹਿ ਰਿਹਾ ਕਿ ਅਮਰੀਕਾ ਈਰਾਨ ਦੇ ਉੱਤੇ ਹਮਲਾ ਬਹੁਤ ਸੋਚ ਸਮਝ ਕੇ ਕਰੂਗਾ ਜਾਂ ਇੱਕ ਡੀਲ ਕਰਕੇ ਤੋਂ ਬਚਣ ਦੀ ਕੋਸ਼ਿਸ਼ ਕਰ ਰਿਹਾ ਆ। ਇਹ ਸਾਰੇ ਵਿਸ਼ੇ ਦੇ ਉੱਤੇ ਤਰਤੀਬ ਨਾਲ ਚਰਚਾ ਕਰਾਂਗੇ। ਸਵਿਟਜ਼ਰਲੈਂਡ ਦੇ ਜਨੇਵਾ ਦੇ ਵਿੱਚ ਇੱਕ ਮੀਟਿੰਗ ਹੋਰ ਹੋਈ ਆ 17 ਫਰਵਰੀ ਤੇ 18 ਫਰਵਰੀ ਨੂੰ। ਇਹ ਹੋਈ ਆ ਯੂਕਰੇਨ, ਰਸ਼ੀਆ ਤੇ USA ਤਿੰਨਾਂ ਦੇ ਵਿਚਕਾਰ, ਯੂਕਰੇਨ ਤੇ ਰਸ਼ੀਆ ਦੀ ਵਾਰ ਨੂੰ ਲੈ ਕੇ। ਯੂਕਰੇਨ ਤੇ ਰਸ਼ੀਆ ਦੀ ਵਾਰ ਦੀ ਇਸ ਵੇਲੇ ਕੀ ਸਥਿਤੀ ਆ? ਕੀ ਇਹ ਵਾਰ ਛੇਤੀ ਰੁਕ ਸਕਦੀ ਆ ਜਾਂ ਹੋਰ ਲੰਬਾ ਸਮਾਂ ਚੱਲੂਗਾ, ਕਿਉਂਕਿ 4 ਸਾਲ ਆਲਰੇਡੀ ਹੋ ਚੁੱਕੇ ਆ? ਇਹ ਸਾਰੇ ਵਿਸ਼ਿਆਂ ਦੇ ਉੱਤੇ ਤਰਤੀਬ ਨਾਲ ਚਰਚਾ ਕਰਦੇ ਆ। ਆਜੋ। ਈਰਾਨ ਤੇ ਅਮਰੀਕਾ ਦੀ ਜਿਹੜੀ ਗੱਲਬਾਤ ਹੋ ਰਹੀ ਆ, ਉਹ ਇਸ ਵੇਲੇ ਕੁਝ ਪੁਆਇੰਟ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੂੰਗਾ। ਜਿਹੜੀ ਯੂਰੇਨੀਅਮ ਦੀ ਉੱਥੇ ਇਨਰਿਚਮੈਂਟ ਕੀਤੀ ਜਾ ਰਹੀ ਆ ਈਰਾਨ ਦੁਆਰਾ, ਉਹਨੂੰ ਅਮਰੀਕਾ ਕਹਿੰਦਾ ਹੈ ਕਿ ਉਹਨੂੰ ਬਹੁਤ ਹੱਦ ਤੱਕ ਘਟਾ ਦੇਵੇ। ਇਹ ਸਾਈਟਾਂ ਦੇ ਉੱਤੇ ਇਹਨਾਂ ਨੂੰ ਡਰ ਵਾ ਅਮਰੀਕਾ ਵਾਲਿਆਂ ਨੂੰ, ਜਿੱਦਾਂ ਫੋਰਡੋ ਦੀ ਇੱਕ ਇਹਨਾਂ ਦੀ ਸਾਈਟ ਆ ਜਿੱਥੇ ਪਰਮਾਣੂ ਇਨਰਿਚਮੈਂਟ ਕੀਤੀ ਜਾਂਦੀ ਆ, ਉਹ ਕਹਿੰਦੇ ਇਹ ਸਾਈਟ ਪੱਕੀ ਜਾਣੀ ਕਿ ਇੱਕ ਤਰੀਕੇ ਨਾਲ ਬੰਦ ਕਰ ਦਿਓ। ਅਮਰੀਕਾ ਵਾਲੇ ਇਸ ਤਰ੍ਹਾਂ ਇਹਨਾਂ ਦੇ ਉੱਤੇ ਸ਼ਰਤਾਂ ਰੱਖ ਰਹੇ ਆ। IAEA ਦੀ ਜਿਹੜੀ ਟੀਮ ਆ, ਜਿਹੜੀ ਇੰਟਰਨੈਸ਼ਨਲ ਟੀਮ ਆ ਇਹ, ਜਿਹੜੀ ਕਿ ਇਹ ਜਾਂਚਬੀਨ ਰੱਖਦੀ ਆ, ਪਰਖ ਰੱਖਦੀ ਆ ਕਿ ਕਿਹੜੇ ਦੇਸ਼ਾਂ ਦੇ ਵਿੱਚ ਪਰਮਾਣੂ ਬੰਬ ਬਣ ਰਹੇ ਆ ਜਾਂ ਕਿੰਨੇ ਬਣ ਚੁੱਕੇ ਆ, ਸੋ ਉਹ ਟੀਮ ਨੂੰ ਪੂਰੀ ਜਾਣਕਾਰੀ ਲੈਣ ਦੀ ਇਜਾਜ਼ਤ ਦਿੱਤੀ ਜਾਵੇ। ਜੇ ਮੈਂ ਗੱਲ ਕਰਾਂ, ਨਵੰਬਰ 2025 ਦੇ ਵਿੱਚ ਵੀ ਇਹ ਵਾਲੀ ਟੀਮ ਈਰਾਨ ਦੇ ਵਿੱਚ ਗਈ ਸੀਗੀ ਪਰ ਈਰਾਨ ਵਾਲਿਆਂ ਨੇ ਇਹਨਾਂ ਨੂੰ ਬਹੁਤ ਹੀ ਲਿਮਟਿਡ ਜਿਹੜੀ ਜਾਣਕਾਰੀ ਦਿੱਤੀ ਸੀ। ਸੋ ਅਮਰੀਕਾ ਵਾਲੇ ਕਹਿੰਦੇ ਆ ਕਿ ਇਹ ਜਿਹੜੀ ਟੀਮ ਆ, ਉਹਨੂੰ ਪੂਰੀ ਜਾਣਕਾਰੀ ਲੈਣ ਦਿੱਤੀ ਜਾਵੇ। ਤੇ ਦੂਜੇ ਪਾਸੇ ਈਰਾਨ ਇਹ ਕਹਿ ਰਿਹਾ ਕਿ ਇਹ ਅਸੀਂ ਸਾਰੀਆਂ ਸ਼ਰਤਾਂ ਮੰਨਣ ਨੂੰ ਤਿਆਰ ਆ, ਪਰ ਜਿਹੜੀਆਂ ਵੀ ਸਾਡੇ ਉੱਤੇ ਤੁਸੀਂ ਸੈਂਕਸ਼ਨਸ ਲਗਾਏ ਹੋਏ ਆ, ਪਾਬੰਦੀਆਂ ਲਗਾਈਆਂ ਹੋਈਆਂ ਕਿ ਅਸੀਂ ਜਿਹੜਾ ਸਵਿਫਟ ਡਾਲਰ ਸਿਸਟਮ ਆ ਉਹ ਨਹੀਂ ਕਰ ਸਕਦੇ, ਸਾਡੇ ਜਿਹੜੇ ਐਸੈਟਸ ਆ ਉਹ ਫਰੀਜ਼ ਕੀਤੇ ਹੋਏ ਆ, ਜਾਂ ਸਾਡੇ ਕੋਲੋਂ ਜਿਹੜੇ ਹੋਰ ਦੇਸ਼ ਆ ਉਹ ਤੇਲ ਨਹੀਂ ਲੈ ਸਕਦੇ, ਇਦਾਂ ਦੀਆਂ ਜਿਹੜੀਆਂ ਪਾਬੰਦੀਆਂ ਆ ਉਹਨੂੰ ਤੁਸੀਂ ਪਹਿਲਾਂ ਹਟਾਓ, ਫਿਰ ਅਸੀਂ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਤਿਆਰ ਹੋਵਾਂਗੇ। ਦੂਜਾ, ਅਮਰੀਕਾ ਜਿਹੜਾ ਇਹਨਾਂ ਦਾ ਮਿਜ਼ਾਈਲ ਪ੍ਰੋਗਰਾਮ ਆ ਈਰਾਨ ਵਾਲਿਆਂ ਦਾ, ਬੈਲਿਸਟਿਕ ਮਿਜ਼ਾਈਲ ਪ੍ਰੋਗਰਾਮ, ਉਹਨੂੰ ਵੀ ਕਹਿੰਦਾ ਕਿ ਇਹ ਬੰਦ ਕਰ ਦੇਣ, ਮਿਜ਼ਾਈਲਾਂ ਨਾ ਬਣਾਉਣ, ਬੈਲਿਸਟਿਕ ਮਿਜ਼ਾਈਲਾਂ ਨਾ ਬਣਾਉਣ। ਜਿਹਦੇ ਤੇ ਈਰਾਨ ਨੇ ਸਿੱਧਾ ਸਿੱਧਾ ਕਹਿ ਦਿੱਤਾ ਕਿ ਇਹ ਤਾਂ ਸਾਡੀ ਸੁਰੱਖਿਆ ਦਾ ਮਾਮਲਾ ਆ, ਸੋ ਅਸੀਂ ਜਿਹੜੀਆਂ ਇਹ ਬੈਲਿਸਟਿਕ ਮਿਜ਼ਾਈਲਾਂ ਬਣਾਉਣ ਵਾਲਾ ਪ੍ਰੋਗਰਾਮ ਆ ਉਹ ਤਾਂ ਬੰਦ ਕਰ ਹੀ ਨਹੀਂ ਸਕਦੇ, ਇਸ ਤੇ ਤੁਸੀਂ ਗੱਲ ਹੀ ਨਾ ਕਰੋ। ਇੱਕ ਲੌਜਿਕ ਹੋਰ ਸਾਹਮਣੇ ਆ ਰਿਹਾ ਇਸ ਗੱਲਬਾਤ ਦੇ ਵਿੱਚੋਂ ਕਿ ਈਰਾਨ ਵਾਲੇ ਕਹਿ ਰਹੇ ਆ ਕਿ ਅਮਰੀਕਾ ਵਾਲੇ ਐਨਰਜੀ ਦੇ ਵਿੱਚ, ਮਾਈਨਿੰਗ ਦੇ ਵਿੱਚ, ਹੋਰ ਜਿਹੜੇ ਇਹਨਾਂ ਕੋਲ ਪੈਸੇਂਜਰ ਜਹਾਜ਼ ਆ ਅਮਰੀਕਾ ਵਾਲਿਆਂ ਕੋਲੋਂ, ਈਰਾਨ ਵਾਲੇ ਖਰੀਦੂਗੇ। ਸੋ ਇੱਕ ਤਰ੍ਹਾਂ ਦੇ ਨਾਲ ਇਹ ਵਾਲੀ ਡੀਲ ਹੋਣ ਦੇ ਨਾਲ ਨਾਲ ਇੱਕ ਆਰਥਿਕ ਫਾਇਦਾ ਵੀ ਅਮਰੀਕਾ ਵਾਲੇ ਲੈਣਾ ਚਾਹੁੰਦੇ ਆ ਕਿ ਬਹੁਤ ਸਾਰਾ ਪੈਸਾ ਈਰਾਨ ਵਾਲੇ ਅਮਰੀਕਾ ਤੋਂ ਚੀਜ਼ਾਂ ਲੈਣ ਦੇ ਉੱਤੇ ਖਰਚਣ, ਜਾਂ ਬਹੁਤ ਸਾਰੀਆਂ ਅਮਰੀਕਾ ਦੀਆਂ ਕੰਪਨੀਆਂ ਕੋਈ ਤੇਲ ਦੇ ਵਿੱਚ ਉੱਤੇ ਨਿਵੇਸ਼ ਕਰਨ, ਜਾਂ ਕੋਈ ਆਪਣੀਆਂ ਮਾਈਨਿੰਗ ਕੰਪਨੀਆਂ ਈਰਾਨ ਦੇ ਵਿੱਚ ਲਾਉਣ। ਜਿਵੇਂ ਤੁਹਾਨੂੰ ਦੱਸਾਂ, ਈਰਾਨ ਦੇ ਵਿੱਚ ਵੀ ਜਿਹੜੇ ਇਹ ਰੇਅਰ ਅਰਥ ਐਲੀਮੈਂਟ ਆ ਉਹ ਬਹੁਤ ਵੱਡੀ ਮਾਤਰਾ ਦੇ ਵਿੱਚ ਆ। ਸੋ ਅਮਰੀਕਾ ਰੇਅਰ ਅਰਥ ਐਲੀਮੈਂਟ ਦੇ ਲਈ ਚਾਈਨਾ ਦੇ ਉੱਤੇ ਬਹੁਤ ਜ਼ਿਆਦਾ ਡਿਪੈਂਡ ਆ। ਉਧਰੋਂ ਡਿਪੈਂਡੈਂਸੀ ਘਟਾਉਣ ਦੇ ਲਈ ਹੀ ਇਸ ਤਰ੍ਹਾਂ ਦੇ ਜਿਹੜੇ ਉਹ ਸਮਝੌਤੇ ਆ ਆਉਣ ਵਾਲੇ ਸਮੇਂ ਦੇ ਵਿੱਚ ਕਰ ਸਕਦਾ ਆ। ਸੋ ਹੁਣ ਸਵਾਲ ਇੱਥੇ ਇਹ ਹੁੰਦਾ ਕਿ ਜੇਕਰ ਅਮਰੀਕਾ ਇਸ ਤਰ੍ਹਾਂ ਦਾ ਸਮਝੌਤਾ ਆਉਣ ਵਾਲੇ ਸਮੇਂ ਦੇ ਵਿੱਚ ਈਰਾਨ ਦੇ ਨਾਲ ਕਰਦਾ ਆ, ਸੋ ਬਹੁਤ ਸਾਰਾ ਜਿਹੜੀਆਂ ਕੰਪਨੀਆਂ ਆ ਅਮਰੀਕਾ ਦੀਆਂ ਵੀ ਉੱਥੇ ਨਿਵੇਸ਼ ਕਰੂਗੀਆਂ ਈਰਾਨ ਦੇ ਵਿੱਚ, ਕਿਉਂਕਿ ਮਾਈਨਿੰਗ ਦੇ ਵਿੱਚ ਕਰੂਗੀਆਂ, ਆਇਲ ਦੇ ਵਿੱਚ ਕਰੂਗੀਆਂ। ਸੋ ਜੇਕਰ ਇਹ ਸਾਰੇ ਸੈਂਕਸ਼ਨ ਵੀ ਹਟਾ ਦਿੰਦਾ ਆ ਅਮਰੀਕਾ ਈਰਾਨ ਦੇ ਵਿੱਚੋਂ, ਸੋ ਈਰਾਨ ਫਿਰ ਲੀਹ ਦੇ ਉੱਤੇ ਆ ਜਾਊਗਾ, ਜੋ ਇਸ ਵੇਲੇ ਆਰਥਿਕ ਮੰਦਹਾਲੀ ਦੇ ਵਿੱਚ ਚੱਲ ਰਿਹਾ ਆ। ਇੱਕ ਤਰ੍ਹਾਂ ਦੇ ਨਾਲ ਅਮਰੀਕਾ ਆਉਣ ਵਾਲੇ ਸਮੇਂ ਦੇ ਵਿੱਚ ਈਰਾਨ ਦੇ ਵਿੱਚ ਹਮਲਾ ਕਰਨ ਤੋਂ ਗੁਰੇਜ਼ ਕਰੂਗਾ, ਕਿਉਂਕਿ ਬਹੁਤ ਸਾਰੀਆਂ ਅਮਰੀਕਾ ਦੀਆਂ ਕੰਪਨੀਆਂ ਉੱਥੇ ਆਪਣਾ ਪੈਸਾ ਲਾ ਚੁੱਕੀਆਂ ਹੋਊਗੀਆਂ। ਇਹਦੀ ਚਿੰਤਾ ਇਸ ਵੇਲੇ ਸਭ ਤੋਂ ਜ਼ਿਆਦਾ ਇਜ਼ਰਾਈਲ ਕਰ ਰਿਹਾ ਆ। ਇਜ਼ਰਾਈਲ ਦੇ ਪੀਐਮ ਨੇਤਨਯਾਹੂ ਨੇ ਹੀ ਰੀਸੈਂਟਲੀ ਕਿਹਾ ਆ ਕਿ ਅਮਰੀਕਾ ਵਾਲਿਆਂ ਦੀ ਜਿਹੜੀ ਇਸ ਵੇਲੇ ਮਨਸ਼ਾ ਇਸ ਤਰ੍ਹਾਂ ਲੱਗ ਰਹੀ ਹੈ ਕਿ ਉੱਥੇ ਇੱਕ ਡੀਲ ਕਰਨੀ ਚਾਹੁੰਦੇ ਆ, ਆਰਥਿਕ ਡੀਲ, ਫਾਇਦਾ ਲੈਣਾ ਚਾਹੁੰਦੇ ਆ। ਸੋ ਜਿਹੜਾ ਇੱਕ ਮੇਨ ਮੁੱਦਾ ਸੀਗਾ, ਜਿਹੜਾ ਕੁਝ ਸਮੇਂ ਕਹਿੰਦੇ ਸੀਗੇ ਉੱਥੇ ਰਜੀਮ ਚੇਂਜ ਕਰ ਦਿੱਤਾ ਜਾਊਗਾ, ਜਾਂ ਜਿਹੜੀਆਂ ਇਹ ਸਾਈਟਾਂ ਆ ਜਿੱਥੇ ਪਰਮਾਣੂ ਐਨਰਿਚਮੈਂਟ ਹੋ ਰਹੀ ਆ ਈਰਾਨ ਦੇ ਵਿੱਚ, ਉਹ ਵਾਲੀਆਂ ਸਾਈਟਾਂ ਨੂੰ ਐਨ ਖਤਮ ਕਰ ਦਿੱਤਾ ਜਾਊਗਾ, ਉਸ ਤੋਂ ਅਮਰੀਕਾ ਕਿਤੇ ਨਾ ਕਿਤੇ ਹੁਣ ਪਿੱਛੇ ਹਟਦਾ ਨਜ਼ਰ ਆ ਰਿਹਾ ਆ। ਇਹ ਨੇਤਨਯਾਹੂ ਇਜ਼ਰਾਈਲ ਦੇ ਪੀਐਮ ਦਾ ਬਿਆਨ ਆ। ਇਹ ਤਿੰਨ ਸਾਈਟਾਂ ਈਰਾਨ ਦੀਆਂ ਜਿੱਥੇ ਕਿ ਉਹ ਪਰਮਾਣੂ ਬੰਬ ਬਣਾਉਣ ਦੇ ਲਈ ਜਿਹੜੀ ਐਨਰਿਚਮੈਂਟ ਕਰ ਰਹੇ ਆ, ਇਹਦੇ ਵਿੱਚ ਫੋਰਡੋ ਹੋ ਗਿਆ, ਨਤਾਂਜ ਹੋ ਗਿਆ, ਇਸਫਹਾਨ ਹੋ ਗਿਆ, ਇਹ ਤਿੰਨ ਸਾਈਟਾਂ ਆ। ਇੱਥੇ ਹੀ ਅਮਰੀਕਾ ਵਾਲਿਆਂ ਨੇ ਪਹਿਲਾਂ B-2 ਬੰਬਰਸ ਦੇ ਨਾਲ ਜਦੋਂ ਇਜ਼ਰਾਈਲ ਤੇ ਈਰਾਨ ਦੀ ਲੜਾਈ ਲੱਗੀ ਸੀਗੀ ਇਹ 11-12 ਦਿਨ ਦੀ, ਉਹਦੇ ਵਿੱਚ ਇਹਨਾਂ ਨੇ ਬੰਬ ਸਿੱਟੇ ਸੀਗੇ। USA ਜਿਹੜੀ ਗੱਲ ਕਰ ਰਿਹਾ, ਉਹ ਗੱਲ ਕਰ ਰਿਹਾ ਹੈ ਕਿ ਉਹਨਾਂ ਦੀ ਜਿਹੜੀ ਐਨਰਿਚਮੈਂਟ ਆ, ਇਹਨਾਂ ਦੀ ਜਿਹੜੀ ਸ਼ਮਤਾ ਆ, ਉਹ ਘਟਾ ਕੇ ਉੱਥੇ ਗੱਲਬਾਤ ਇਹਨਾਂ ਦੀ ਮੰਨ ਲਈ ਜਾਵੇ। ਪਰ ਇਜ਼ਰਾਈਲ ਵਾਲੇ ਕਹਿੰਦੇ ਆ ਕਿ ਨਹੀਂ, ਇਹ ਜਿੰਨੀਆਂ ਵੀ ਇਹ ਸਾਈਟਾਂ ਆ, ਇਹਦੇ ਆਲੇ ਦੁਆਲੇ ਵਾਲਾ ਏਰੀਆ, ਉਹਨੂੰ ਚੰਗੀ ਤਰ੍ਹਾਂ ਤਬਾਹ ਕਰਨਾ ਚਾਹੀਦਾ ਆ ਤੇ ਇਹ ਤਬਾਹ ਜਿਹੜਾ ਹੈ ਇੱਕ ਤਰ੍ਹਾਂ ਦੇ ਨਾਲ ਪੂਰਾ ਜਿਹੜਾ ਹਮਲਾ ਕਰਕੇ ਹੀ ਕੀਤਾ ਜਾ ਸਕਦਾ ਆ। ਨਾਲ ਦੀ ਨਾਲ ਨੇਤਨਯਾਹੂ ਨੂੰ ਜਿਹੜਾ ਇਹ ਮਿਜ਼ਾਈਲਾਂ ਬਣਾਉਣੇ ਵਾਲਾ ਇਹਨਾਂ ਦਾ ਸਿਸਟਮ ਆ, ਸਪੈਸ਼ਲੀ ਬੈਲਿਸਟਿਕ ਮਿਜ਼ਾਈਲ ਬਣਾਉਣੇ ਵਾਲਾ ਈਰਾਨ ਦਾ ਜਿਹੜਾ ਪ੍ਰੋਗਰਾਮ ਆ, ਉਹਨੂੰ ਵੀ ਨੇਤਨਯਾਹੂ ਕਹਿੰਦਾ ਕਿ ਇਹ ਪੂਰੀ ਤਰ੍ਹਾਂ ਬੰਦ ਕਰਨ ਅਮਰੀਕਾ। ਯਾਨੀ ਕਿ ਇਹ ਦੋ ਮੁੱਦੇ ਜਿਹੜੇ ਆ, ਇਹ ਸਾਈਟਾਂ ਨੂੰ ਪੂਰੀ ਤਰ੍ਹਾਂ ਨਸ਼ਟ ਕਰਨ ਦੇ ਵਿੱਚ, ਐਨ ਖਤਮ ਕਰਨ 'ਚ, ਤੇ ਬੈਲਿਸਟਿਕ ਜਿਹੜਾ ਪ੍ਰੋਗਰਾਮ ਹੈ ਇਹ ਈਰਾਨ ਵਾਲਿਆਂ ਦਾ, ਉਹਨੂੰ ਐਨ ਪੂਰੀ ਤਰ੍ਹਾਂ ਬੰਦ ਕਰਨ ਦੇ ਵਿੱਚ ਜਿਹੜਾ ਇਹਨਾਂ ਦਾ ਮੁੱਦਾ ਹੋਊਗਾ, ਉਹ ਮੇਨ ਰੱਖ ਕੇ ਹੀ ਸਮਝੌਤਾ ਕਰਨ। ਇਸ ਤੋਂ ਥੱਲੇ ਜੇਕਰ ਇਹ ਗੱਲ ਕਰਦੇ ਆ ਤਾਂ ਇਜ਼ਰਾਈਲ ਵਾਲਿਆਂ ਨੂੰ ਇਹ ਮਨਜ਼ੂਰ ਨਹੀਂ ਹੋਊਗਾ। ਫਿਲਹਾਲ ਜਿਹੜਾ ਇਹ ਬੈਲਿਸਟਿਕ ਮਿਜ਼ਾਈਲ ਵਾਲਾ ਪ੍ਰੋਗਰਾਮ ਆ, ਉਹਨੂੰ ਤਾਂ ਈਰਾਨ ਵਾਲਿਆਂ ਨੇ ਸਿੱਧਾ ਸਿੱਧਾ ਕਹਿਤਾ ਕਿ ਇਹਨੂੰ ਤਾਂ ਅਸੀਂ ਬੰਦ ਹੀ ਨਹੀਂ ਕਰ ਸਕਦੇ। ਬੈਲਿਸਟਿਕ ਮਿਜ਼ਾਈਲਾਂ ਦਾ ਜਿਹੜਾ ਪ੍ਰਕੋਪ ਸੀਗਾ, ਉਹ ਇਜ਼ਰਾਈਲ ਵਾਲਿਆਂ ਨੇ ਜਿਹੜੀ ਇਹ ਲੜਾਈ ਲੱਗੀ ਸੀਗੀ 10-12 ਦਿਨ ਦੀ, ਉਹਦੇ ਵਿੱਚ ਦੇਖ ਲਿਆ ਸੀਗਾ। ਇਸ ਲਈ ਇਹ ਬੈਲਿਸਟਿਕ ਮਿਜ਼ਾਈਲਾਂ ਵਾਲੇ ਪ੍ਰੋਗਰਾਮ ਨੂੰ ਵੀ ਬੰਦ ਕਰਾਉਣਾ ਚਾਹੁੰਦੇ ਆ। ਪਰ ਅਮਰੀਕਾ ਮੈਨੂੰ ਲੱਗਦਾ ਇੰਨੀ ਸਖਤੀ ਨਾਲ ਇਹ ਡੀਲ ਨਹੀਂ ਕਰ ਰਿਹਾ। ਅਮਰੀਕਾ ਨੂੰ ਵੀ ਇਸ ਵੇਲੇ ਲੱਗਦਾ ਕਿ ਜੋ ਇਜ਼ਰਾਈਲ ਚਾਹੁੰਦਾ ਆ, ਉਸ ਤਰ੍ਹਾਂ ਈਰਾਨ ਦੇ ਵਿੱਚ ਕਰਨਾ ਇੰਨਾ ਸੌਖਾ ਨਹੀਂਗਾ। ਸੋ ਇਸ ਲਈ ਜਿਹੜੀ ਇਹ ਡੀਲ ਆ, ਕਿਤੇ ਨਾ ਕਿਤੇ ਅਮਰੀਕਾ ਵੀ ਹੁਣ ਕਰਨੀ ਚਾਹੁੰਦਾ ਆ ਕਿ ਕੁਛ ਨਾ ਕੁਛ ਜਿਹੜਾ ਇਹਨਾਂ ਦਾ ਪਰਮਾਣੂ ਐਨਰਿਚਮੈਂਟ ਆ, ਉਹ ਘਟਾ ਕੇ ਹੀ ਸਮਝੌਤਾ ਕਰ ਲਿਆ ਜਾਵੇ। ਜਿਹੜੀ ਗੱਲ ਪਹਿਲਾਂ ਰਜੀਮ ਚੇਂਜ ਦੀ ਕੀਤੀ ਜਾ ਰਹੀ ਸੀ, ਕਿਤੇ ਨਾ ਕਿਤੇ ਇਸ ਵੇਲੇ ਹੁਣ ਛੁਪਦੀ ਨਜ਼ਰ ਆ ਰਹੀ ਹੈ ਜਾਂ ਉਹਦੇ ਬਾਰੇ ਗੱਲ ਨਹੀਂ ਕਰ ਰਹੇ। ਸੋ ਇਜ਼ਰਾਈਲ ਵਾਲੇ ਤੁਸੀਂ ਆਪ ਹਿਸਾਬ ਲਾ ਲਓ, ਆਪ ਤਾਂ ਪਰਮਾਣੂ ਬੰਬ ਬਣਾਏ ਹੋਏ ਆ, ਪਰ ਕਿਸੇ ਹੋਰ ਦੇਸ਼ ਨੂੰ ਕਹਿੰਦਾ ਹੈ ਕਿ ਉਹ ਨਾ ਬਣਾ ਸਕੇ। ਜੇਕਰ ਤੁਸੀਂ ਇਜ਼ਰਾਈਲ ਦੀ ਆਰਮੀ ਵਾਲੀ ਜਿਹੜੀ ਉਹਨਾਂ ਦੀ ਵਰਦੀ ਆ, ਉਹਦੇ ਤੇ ਨਕਸ਼ਾ ਵੀ ਦੇਖਿਆ ਜਾਵੇ ਤਾਂ ਉਹਨਾਂ ਦਾ ਨਕਸ਼ਾ ਇਹ ਗ੍ਰੇਟਰ ਇਜ਼ਰਾਈਲ ਦਾ ਆ। ਉਹਦੇ ਤੇ ਸਾਊਦੀ ਅਰਬ ਦਾ ਕੁਝ ਦੇਸ਼ ਹੈਗੇ ਆ ਵਿੱਚ ਜਿਹੜੇ ਐਡ ਕੀਤੇ ਉਹ, ਸੀਰੀਆ ਦੇ ਵਿੱਚ ਕੀਤੇ ਉਹ ਆ, ਕੁਝ ਏਰੀਆ ਇਰਾਕ ਦਾ ਆ। ਉਹ ਤਿੰਨ ਚਾਰ ਦੇਸ਼ਾਂ ਨੂੰ ਮਿਲਾ ਕੇ ਤਾਂ ਇਹ ਆਪਣਾ ਜਿਹੜਾ ਗ੍ਰੇਟਰ ਇਜ਼ਰਾਈਲ ਬਣਾਉਣਾ ਚਾਹੁੰਦੇ ਆ। ਇਹ ਆਰਮੀ ਦੇ ਵਿੱਚ ਵੀ ਉਹਨਾਂ ਦੇ ਪੂਰਾ ਸਾਈਨ ਲੱਗਾ ਹੋਇਆ। ਸੋ ਇਜ਼ਰਾਈਲ ਇਸੇ ਹੀ ਦਿਸ਼ਾ ਦੇ ਵਿੱਚ ਆਪਣਾ ਕੰਮ ਕਰਦਾ ਹੈ। ਜਿਹੜੀਆਂ ਟੀਮਾਂ ਇਹ ਪਰਮਾਣੂ ਸਮੀਖਿਆ ਵੀ ਕਰਦੀਆਂ ਈਰਾਨ ਦੇ ਵਿੱਚ, ਚਾਹੁੰਦੀਆਂ ਅਸੀਂ ਪੂਰੀ ਨਿਗਰਾਨੀ ਰੱਖੀਏ, ਉਹ ਟੀਮਾਂ ਕਦੀ-ਕਦੀ ਇਜ਼ਰਾਈਲ ਦੇ ਵਿੱਚ ਅੱਜ ਤਾਈਂ ਨਹੀਂ ਗਈਆਂ, ਨਾ ਹੀ ਇਜ਼ਰਾਈਲ ਵਾਲਿਆਂ ਨੇ ਵੜਨ ਦਿੱਤੀਆਂ। ਸੋ ਇਹ ਮੁੱਦਾ ਈਰਾਨ ਵਾਲਿਆਂ ਨੇ ਵੀ ਜਿਹੜੀ 17 ਫਰਵਰੀ ਦੀ ਅਮਰੀਕਾ ਤੇ ਈਰਾਨ ਦੀ ਗੱਲਬਾਤ ਹੋ ਰਹੀ ਆ, ਉਹਦੇ ਵਿੱਚ ਰੱਖਿਆ ਕਿ ਇਜ਼ਰਾਈਲ ਦੇ ਵਿੱਚ ਤਾਂ ਇਹ ਕੁਛ ਤਰ੍ਹਾਂ ਇਸ ਤਰ੍ਹਾਂ ਦੀ ਸਮੀਖਿਆ ਕੀਤੀ ਨਹੀਂ ਜਾਂਦੀ, ਉਹਨਾਂ ਦੇ ਕੋਲ ਤਾਂ 400 ਤੋਂ ਵੀ ਵਾਧੂ ਪਰਮਾਣੂ ਬੰਬ ਜਿਹੜੇ ਆ ਉਹ ਇਸ ਵੇਲੇ ਬਣੇ ਹੋਏ ਆ, ਪਰ ਈਰਾਨ ਦੇ ਵਿੱਚ ਤੁਸੀਂ ਇਸ ਤਰ੍ਹਾਂ ਚਾਹੁੰਦੇ ਆ ਕਿ ਪੂਰਾ ਕੰਟਰੋਲ ਕੀਤਾ ਜਾ ਸਕੇ। ਸੋ ਕਿਤੇ ਨਾ ਕਿਤੇ ਜਿਹੜਾ ਇਜ਼ਰਾਈਲ ਦਾ ਇਹ ਮਨਸ਼ਾ ਹੈ ਗ੍ਰੇਟਰ ਇਜ਼ਰਾਈਲ ਵਾਲੀ, ਉਹ ਜ਼ਰੂਰ ਉਹਦੇ ਮਨ 'ਚ ਹੈ। ਸੋ ਉਹ ਨਹੀਂ ਚਾਹੁੰਦਾ ਕਿ ਮਿਡਲ ਈਸਟ ਦੇ ਵਿੱਚ ਹੋਰ ਵੀ ਕੋਈ ਦੇਸ਼ ਉਹਦੇ ਬਰਾਬਰ ਖੜਾ ਹੋ ਸਕੇ। ਇਜ਼ਰਾਈਲ ਨੂੰ ਇਸ ਵੇਲੇ ਖਦਸ਼ਾ ਹੈ, ਜੇਕਰ ਅਮਰੀਕਾ ਇਹ ਡੀਲ ਮੰਨ ਲੈਂਦਾ ਆ ਤੇ ਅਮਰੀਕਾ ਦੀਆਂ ਜੇਕਰ ਕੰਪਨੀਆਂ ਕੋਈ ਉੱਥੇ ਨਿਵੇਸ਼ ਕਰ ਲੈਂਦੀਆਂ ਈਰਾਨ ਦੇ ਵਿੱਚ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਮਰੀਕਾ ਨੂੰ ਨਾਲ ਲੈ ਕੇ ਇਜ਼ਰਾਈਲ ਦੁਆਰਾ ਈਰਾਨ ਦੇ ਉੱਤੇ ਹਮਲਾ ਕਰਨਾ ਐਡਾ ਸੌਖਾ ਨਹੀਂ ਹੋਊਗਾ। ਸੋ ਇਸ ਲਈ ਇਜ਼ਰਾਈਲ ਪਿੱਛੇ ਜਿਹੇ ਜਾ ਕੇ ਹੁਣ ਮਿਲ ਕੇ ਵੀ ਆਇਆ ਟਰੰਪ ਨੂੰ, ਪਰ ਟਰੰਪ ਇੱਕ ਵਪਾਰੀ ਬੰਦਾ ਹੈ, ਉਹ ਆਪਣਾ ਫਾਇਦਾ ਦੇਖੂਗਾ, ਕਿਉਂਕਿ ਉਹਨੂੰ ਵੀ ਪਤਾ ਹੈ ਜੇਕਰ ਈਰਾਨ ਦੇ ਉੱਤੇ ਹਮਲਾ ਕੀਤਾ, ਈਰਾਨ ਨੇ ਜਿੱਦਾਂ ਧਮਕੀ ਵੀ ਦਿੱਤੀ ਆ ਕਿ ਜਿਹੜੇ ਵੀ ਇਹ ਮਿਡਲ ਈਸਟ ਦੇ ਵਿੱਚ ਤੁਹਾਡੇ ਏਅਰਬੇਸ ਆ, ਅਸੀਂ ਉਹਨਾਂ ਨੂੰ ਟਾਰਗੇਟ ਕਰ ਸਕਦੇ ਹਾਂ ਤੇ ਇਹਦੇ ਨਾਲ ਜਿਹੜੀ ਇਹ ਪੂਰੀ ਜੰਗ ਆ ਮਿਡਲ ਈਸਟ ਦੇ ਵਿੱਚ ਹੋਰ ਦੇਸ਼ਾਂ ਦੇ ਵਿੱਚ ਫੈਲ ਜਾਊਗੀ। ਸੋ ਅਮਰੀਕਾ ਦੇ ਲਈ ਇਹ ਸਮੇਟਣੀ ਸੌਖੀ ਨਹੀਂ ਹੋਊਗੀ। ਸੋ ਅਮਰੀਕਾ ਇਹਦੇ ਵਿੱਚ ਹੁਣ ਇਹੀ ਚਾਹੂਗਾ ਕਿ ਡੀਲ ਕਰਕੇ ਕਿਤੇ ਨਾ ਕਿਤੇ ਕਿਸ ਤਰ੍ਹਾਂ ਇਹ ਸਮਝੌਤਾ ਕਰ ਲਿਆ ਜਾਵੇ ਤੇ ਆਪਣਾ ਜਿਹੜਾ ਆਰਥਿਕ ਫਾਇਦਾ ਆ ਉਹ ਅਮਰੀਕਾ ਲੈ ਲਵੇ। ਅਮਰੀਕਾ ਤੇ ਇਜ਼ਰਾਈਲ ਦੀ ਇਹ ਡੀਲ ਜ਼ਰੂਰ ਹੋ ਸਕਦੀ ਆ, ਜੇਕਰ ਇਹ ਗੱਲਬਾਤ ਜਿਹੜੀ ਆ ਇਹਨਾਂ ਦੀ ਸਫਲ ਨਹੀਂ ਹੋਈ, ਕਿ ਇਜ਼ਰਾਈਲ ਪਹਿਲਾਂ ਹਮਲਾ ਕਰਦਾ ਈਰਾਨ ਦੇ ਉੱਤੇ ਤੇ ਇਹਨਾਂ ਦਾ ਜਿਹੜਾ ਆਪਸ ਦੇ ਵਿੱਚ ਦੋਵਾਂ ਦਾ ਧੂੰਆਂ ਧੂੰਆਂ ਨਿਕਲ ਜਾਏ, ਫਿਰ ਅਮਰੀਕਾ ਵਾਲੇ ਆਊਗੇ, ਕੁਛ ਨਾ ਕੁਛ ਬੰਬ ਵਗੈਰਾ ਸਿੱਟੂਗੇ, ਫਿਰ ਇਹ ਸਮਝੌਤਾ ਇਹਨਾਂ ਦਾ ਕਰਾਊਗੇ। ਇਸ ਤਰ੍ਹਾਂ ਦੀ ਗੱਲਬਾਤ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਹੋ ਸਕਦੀ ਆ, ਪਰ ਈਰਾਨ ਤੇ ਅਮਰੀਕਾ ਦਾ ਸਿੱਧਾ ਕਲੈਸ਼ ਇਸ ਵੇਲੇ ਜਿਹੜਾ ਇਹ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਸੀ, ਉਹ ਮੈਨੂੰ ਲੱਗਦਾ ਇੰਨਾ ਸੌਖਾ ਨਹੀਂ ਹੋਊਗਾ। ਬੇਸ਼ੱਕ ਅਮਰੀਕਾ ਦੁਆਰਾ ਜਿਹੜਾ ਵੀ ਆਪਣਾ ਜੰਗੀ ਸਾਜੋ ਸਮਾਨ, ਬਹੁਤ ਸਾਰੇ ਜਿਹੜੇ ਆਪਣੇ ਜੰਗੀ ਬੇੜੇ ਆ, ਉਹ ਵੀ ਈਰਾਨ ਦੇ ਲਾਗੇ ਛਾਗੇ ਜ਼ਰੂਰ ਲਿਆਂਦੇ ਆ, ਪਰ ਜਿਹੜੀ ਇਹ ਲੜਾਈ ਹਾਲੇ ਵੀ ਕਰਨ ਤੋਂ ਉਹ ਗੁਰੇਜ਼ ਕਰ ਰਿਹਾ, ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਿਹਾ। ਸੋ ਫਿਲਹਾਲ ਜਿਹੜਾ ਇਹ ਚੀਜ਼ਾਂ ਲੱਗ ਰਹੀਆਂ ਕਿ ਇਹ ਆਰਥਿਕ ਡੀਲ ਇੱਕ ਤਰ੍ਹਾਂ ਦੇ ਨਾਲ ਕਰਕੇ ਅਮਰੀਕਾ ਆਪਣਾ ਫਾਇਦਾ ਲੈ ਸਕਦਾ ਆ, ਪਰ ਇਜ਼ਰਾਈਲ ਇਸ ਤਰ੍ਹਾਂ ਬਿਲਕੁਲ ਨਹੀਂ ਚਾਹ ਰਿਹਾ। ਦੂਜੇ ਪਾਸੇ ਰਸ਼ੀਆ ਤੇ ਯੂਕਰੇਨ ਦੇ ਵਿੱਚ ਜਿਹੜੀ 4 ਸਾਲ ਤੋਂ ਲੜਾਈ ਲੱਗੀ ਹੋਈ ਆ, ਉਹਨੂੰ ਲੈ ਕੇ ਵੀ ਇੱਥੇ ਜਨੇਵਾ ਦੇ ਵਿੱਚ ਗੱਲਬਾਤ ਹੋ ਰਹੀ ਸੀਗੀ, ਜਿਹੜੀ ਕਿ 2 ਦਿਨ ਚੱਲਣੀ ਸੀਗੀ, 17 ਤੇ 18 ਫਰਵਰੀ। ਸੋ ਇਹ ਜਿਹੜੀ ਗੱਲਬਾਤ ਚੱਲ ਰਹੀ ਸੀ, ਇਹਦੇ ਵਿੱਚ ਹੀ ਰਸ਼ੀਆ ਨੇ ਬਹੁਤ ਸਾਰੇ ਡਰੋਨ ਦੇ ਅਟੈਕ ਜਿਹੜੇ ਸੀਗੇ ਇਹ ਯੂਕਰੇਨ ਦੇ ਉੱਤੇ ਕੀਤੇ, ਬਹੁਤ ਸਾਰੀਆਂ ਥਾਵਾਂ ਦੇ ਉੱਤੇ। ਕੁਝ ਲੋਕਾਂ ਦੀ ਇਹਦੇ ਵਿੱਚ ਮੌਤ ਵੀ ਹੋ ਚੁੱਕੀ ਆ। ਸੋ ਜਿਹੜੀ ਇਹ ਲੜਾਈ ਆ ਰਸ਼ੀਆ ਤੇ ਯੂਕਰੇਨ ਦੀ, ਇਹਦੇ ਵਿੱਚ ਯੂਕਰੇਨ ਵੱਲੋਂ ਤੇ ਰਸ਼ੀਆ ਵੱਲੋਂ ਇਸ ਵੇਲੇ ਤਾਬੜਤੋੜ ਇੱਕ ਦੂਜੇ ਤੇ ਹਮਲੇ ਕੀਤੇ ਜਾ ਰਹੇ ਆ। ਇਹਦੇ ਵਿੱਚ ਰਸ਼ੀਆ ਨੇ ਯੂਕਰੇਨ ਦਾ ਕਾਫੀ ਹਿੱਸਾ ਜਿਹੜਾ ਆ ਉਹ ਪਿਛਲੇ 4 ਸਾਲਾਂ ਦੇ ਵਿੱਚ ਇਹਦਾ ਮੱਲਿਆ ਹੋਇਆ ਆ, ਜਿੱਦਾਂ ਕਿ ਲੁਹਾਂਸਕ, ਡੋਨੇਟਸਕ ਵਾਲਾ ਏਰੀਆ, ਕਰੀਮੀਆ ਤਾਂ ਇਹਨਾਂ ਨੇ 2014 ਦੇ ਵਿੱਚ ਹੀ ਲੈ ਲਿਆ ਸੀਗਾ। ਸੋ ਆਹ ਵਾਲੇ ਏਰੀਏ ਦੇ ਉੱਤੇ ਇਸ ਵੇਲੇ ਰਸ਼ੀਆ ਦਾ ਕਬਜ਼ਾ ਹੋ ਚੁੱਕਿਆ ਹੈ, ਯੂਕਰੇਨ ਦਾ ਹੀ ਹਿੱਸਾ ਸੀਗਾ। ਸੋ ਜਿਹੜੀ ਲੜਾਈ ਇਸ ਵੇਲੇ ਚੱਲ ਰਹੀ ਆ, ਇਹਦੇ ਫਰੰਟ ਤੇ ਹੀ ਚੱਲ ਰਹੀ ਆ। ਕਈ ਏਰੀਏ ਦੇ ਵਿੱਚ ਯੂਕਰੇਨ ਵਾਲੇ ਜਿਹੜੇ ਆ ਉਹ ਹਿੱਸਾ ਲੈ ਲੈਂਦੇ ਆ ਵਾਪਸ, ਕਿਤੇ ਫਿਰ ਰਸ਼ੀਆ ਵਾਲੇ ਲੈ ਲੈਂਦੇ ਆ, ਪਰ ਕੁੱਲ ਮਿਲਾ ਕੇ ਰਸ਼ੀਆ ਨੇ ਕਾਫੀ ਹਿੱਸਾ ਜਿਹੜਾ ਆ ਉਹ ਯੂਕਰੇਨ ਦਾ ਇਸ ਵੇਲੇ ਮੱਲਿਆ ਹੋਇਆ। ਸੋ ਜਿਹੜੀ ਇਸ ਵੇਲੇ ਲੜਾਈ ਰੁਕਣ ਦੇ ਲਈ ਜਿਹੜੀ ਗੱਲਬਾਤ ਵੀ ਹੋ ਰਹੀ ਆ, ਵਾਰਤਾ ਵੀ ਹੋ ਰਹੀ ਆ, ਉਹ ਇਸੇ ਹੀ ਵਿਸ਼ੇ ਤੇ ਹੁੰਦੀ ਆ ਕਿ ਇਹ ਜਿਹੜੇ ਲੁਹਾਂਸਕ, ਡੋਨੇਟਸਕ ਜਿਹੜੇ ਏਰੀਏ ਆ, ਜਿਹੜੇ ਕਿ ਰਸ਼ੀਆ ਨੇ ਜਿੱਤੇ ਹੋਏ ਆ, ਇਹ ਇੱਕ ਡੌਨਬਸ ਰੀਜਨ ਪੂਰਾ ਮਿਲ ਕੇ ਬਣਦਾ ਹੈ, ਕਾਫੀ ਉਪਜਾਊ ਖਿੱਤਾ ਹੈ। ਸੋ ਇਹ ਜਿਹੜਾ ਰਸ਼ੀਆ ਕਹਿੰਦਾ ਕਿ ਇਹ ਹੁਣ ਆਪਾਂ ਆਪਣੇ ਕੋਲ ਹੀ ਰੱਖਾਂਗੇ ਕਿਉਂਕਿ ਆਪਾਂ ਨੇ ਹੁਣ ਇਹ ਜਿੱਤ ਲਿਆ ਆ। ਪਰ ਜਿਹੜੇ ਯੂਕਰੇਨ ਵਾਲੇ ਆ ਉਹ ਕਹਿੰਦੇ ਕਿ ਨਹੀਂ, ਇਹ ਸਾਡਾ ਹਿੱਸਾ ਹੈ, ਅਸੀਂ ਉਹਨੂੰ ਨਹੀਂ ਦੇਣਾ। ਸੋ ਇੱਥੇ ਹੀ ਇਹ ਸਾਰੀ ਗੱਲਬਾਤ ਜਿਹੜੀ ਹੈ ਇਹਨਾਂ ਦੀ ਵਾਰਤਾ ਰੁਕੀ ਹੋਈ ਆ। ਯੂਕਰੇਨ ਕਹਿੰਦਾ ਜੇਕਰ ਇਹ ਹਿੱਸਾ ਆ ਉਹ ਲੈਣਾ ਆ ਰਸ਼ੀਆ ਨੇ, ਤਾਂ ਜਿਹੜਾ ਇਹ ਬਾਕੀ ਬਚਿਆ ਯੂਕਰੇਨ ਆ, ਉਹਦੇ ਲਈ ਯੂਕਰੇਨ ਨੂੰ ਨਾਟੋ ਦਾ ਹਿੱਸਾ ਬਣਨਾ ਪੈਣਾ। ਰਸ਼ੀਆ ਕਹਿੰਦਾ ਇਸੇ ਕਰਕੇ ਤਾਂ ਅਸੀਂ ਲੜਾਈ ਲੜੀ ਸੀਗੀ ਕਿ ਤੂੰ ਨਾਟੋ ਦੇ ਵਿੱਚ ਨਾ ਜਾਵੇਂ। ਸੋ ਜੇਕਰ ਤੂੰ ਫੇਰ ਨਾਟੋ ਦੇ ਵਿੱਚ ਜਾਣਾ ਹੈ, ਸਾਡਾ ਮਸਲਾ ਤਾਂ ਉਹ ਹੱਲ ਹੋਇਆ ਹੀ ਨਹੀਂਗਾ। ਸੋ ਇਹ ਦੋ ਹੀ ਚੀਜ਼ਾਂ ਨੂੰ ਲੈ ਕੇ ਇਸ ਵੇਲੇ ਜਿਹੜੀ ਇਹਨਾਂ ਦੀ ਗੱਲਬਾਤ ਆ ਉਹ ਰੁਕੀ ਹੋਈ ਆ। ਕਿਸ ਦੇਸ਼ ਦੇ ਕਿੰਨੇ ਸੈਨਿਕ ਮਰੇ ਆ ਜਾਂ ਕਿੰਨੇ ਅਪਾਹਜ ਹੋਏ ਆ, ਇਹਦੀ ਗਿਣਤੀ ਤਾਂ ਕਾਫੀ ਮੈਨੂੰ ਲੱਗਦਾ ਹਜ਼ਾਰਾਂ ਦੇ ਵਿੱਚ ਹੋਊਗੀ, ਪਰ ਜਿਹੜੇ ਸਹੀ ਅੰਕੜੇ ਆ ਦੋ ਹੀ ਪਾਸਿਓਂ ਨਹੀਂ ਦੱਸੇ ਜਾ ਰਹੇ, ਕਿਉਂਕਿ ਹਰੇਕ ਦੇਸ਼ ਇਹ ਚਾਹੁੰਦਾ ਹੁੰਦਾ ਕਿ ਅਸੀਂ ਆਪਣਾ ਵਧਾ ਚੜ੍ਹਾ ਕੇ ਦੱਸੀਏ।
ਸੋ ਯੂਕਰੇਨ ਪੱਖ ਵਾਲਾ ਮੀਡੀਆ ਜਾਂ ਕਹਿ ਲਓ ਇਹ ਯੂਰਪ ਵਾਲਾ ਮੀਡੀਆ, ਉਹ ਇਹ ਦੱਸ ਰਿਹਾ ਕਿ ਯੂਕਰੇਨ ਦੀ ਲੱਤ ਉੱਪਰ ਆ, ਇਹਨਾਂ ਨੇ ਉਹਨਾਂ ਦਾ ਕਾਫੀ ਨੁਕਸਾਨ ਕੀਤਾ। ਰਸ਼ੀਆ ਵਾਲਾ ਮੀਡੀਆ ਇਹ ਦੱਸਦਾ ਹੈ ਕਿ ਅਸੀਂ ਯੂਕਰੇਨ ਦਾ ਕਾਫੀ ਜਾਣੀ ਕਿ ਨੁਕਸਾਨ ਕੀਤਾ, ਉਹਨਾਂ ਦੇ ਜਿਹੜੇ ਸੈਨਿਕ ਵਗੈਰਾ ਆ ਉਹ ਮਾਰੇ ਆ। ਵੈਸੇ ਯੂਕਰੇਨ ਦਾ ਇਹਦੇ ਵਿੱਚ ਜ਼ਿਆਦਾ ਨੁਕਸਾਨ ਹੋਇਆ, ਇਹ ਗੱਲ ਮੰਨਣੀ ਪਊਗੀ। ਰਸ਼ੀਆ ਦੇ ਲਈ ਯੂਕਰੇਨ ਦੇ ਉੱਤੇ ਹਮਲਾ ਕਰਕੇ ਉਹਨੂੰ ਪਰਾਂ ਕਬਜ਼ਾ ਕਰਨਾ ਬੜਾ ਔਖਾ ਨਹੀਂ ਸੀਗਾ, ਪਰ ਇਹਨੂੰ 4 ਸਾਲ ਲੱਗ ਗਏ। ਇਹਦੇ ਕਾਰਨ ਇਹੀ ਆ ਕਿ ਯੂਕਰੇਨ ਨੂੰ ਜਿਹੜੀ ਇਹ ਯੂਰਪ ਯੂਨੀਅਨ ਵੱਲੋਂ ਜਾਂ ਅਮਰੀਕਾ ਵੱਲੋਂ ਜਿਹੜੀ ਇਹ ਸਹਾਇਤਾ ਦਿੱਤੀ ਜਾ ਰਹੀ ਆ ਜਾਂ ਹਥਿਆਰ ਦਿੱਤੇ ਜਾ ਰਹੇ ਆ, ਉਹਦੀ ਵਜ੍ਹਾ ਕਰਕੇ ਹੀ ਯੂਕਰੇਨ ਅੱਜ ਤੱਕ ਉੱਥੇ ਟਿਕਿਆ ਹੋਇਆ ਆ। ਬੇਸ਼ੱਕ ਯੂਕਰੇਨ ਦਾ ਇਹਦੇ ਵਿੱਚ ਲਾਸ, ਨੁਕਸਾਨ ਬਹੁਤ ਹੋਇਆ, ਪਰ ਰਸ਼ੀਆ ਦਾ ਵੀ ਇਹਦੇ ਵਿੱਚ ਕਾਫੀ ਨੁਕਸਾਨ ਹੋਇਆ, ਇਹ ਵੀ ਮੰਨਣਾ ਪਊਗਾ। ਉਹਨਾਂ ਦੀ ਵੀ ਜਿਹੜੀ ਆਰਥਿਕਤਾ ਆ ਰਸ਼ੀਆ ਦੀ, ਇਸ ਵੇਲੇ ਪੂਰੀ ਡਾਵਾਡੋਲ ਹੋ ਚੁੱਕੀ ਆ। ਬੇਸ਼ੱਕ ਉੱਥੋਂ ਦੀਆਂ ਖਬਰਾਂ ਜ਼ਿਆਦਾ ਬਾਹਰ ਨਹੀਂ ਆਉਂਦੀਆਂ। ਜਿਹੜੀ ਲੜਾਈ ਆ, ਇੱਕ ਤਰ੍ਹਾਂ ਦੇ ਨਾਲ ਅਮਰੀਕਾ ਜਾਂ ਨਾਟੋ ਦੇਸ਼ ਹੀ ਲੜ ਰਹੇ ਆ, ਪਰ ਉਹ ਪਿੱਛੇ ਰਹਿ ਕੇ ਲੜ ਰਹੇ ਆ ਤੇ ਰਸ਼ੀਆ ਨੂੰ ਇਸ ਵੇਲੇ ਉਹ ਕਮਜ਼ੋਰ ਕਰ ਰਹੇ ਆ। ਪਰ ਜੋ ਇਹਨਾਂ ਦੀ ਮੌਜੂਦਾ ਸਥਿਤੀ ਆ, ਜਿਹਦੀ ਵਜ੍ਹਾ ਕਰਕੇ ਇਹਨਾਂ ਦੀ ਗੱਲਬਾਤ ਜਿਹੜੀ ਆਪਸ ਦੇ ਵਿੱਚ ਸਹਿਮਤੀ ਨਹੀਂ ਬਣ ਰਹੀ, ਉਹ ਫਿਲਹਾਲ ਇਹ ਦੋ ਗੱਲਾਂ ਆ। ਸੋ ਅਗਲੀ ਇਹਨਾਂ ਦੀ ਗੱਲਬਾਤ ਹੋਣ ਲਈ ਕਿਤੇ ਹੋਰ ਜਗ੍ਹਾ ਦੇ ਵਿੱਚ ਹੋਊਗੀ। ਪੰਗੇ ਸਾਰੇ ਅਮਰੀਕਾ ਦੇ ਹੀ ਆ, ਸਰਪੰਚ ਹੋਣੀ ਸਾਰੇ ਪਾਸੇ ਹੀ ਅੜੇ ਹੋਏ ਆ। ਸੋ ਇਹ ਪੂਰੀ ਖਬਰਸਾਰ ਸੀ, ਦੱਸਣ ਦੀ ਕੋਸ਼ਿਸ਼ ਕੀਤੀ ਆ। ਜੇਕਰ ਵਧੀਆ ਲੱਗਦਾ ਹੁੰਦਾ, ਥੱਲੇ ਕਮੈਂਟ ਕਰਕੇ ਦੱਸ ਦਿਆ ਕਰੋ। ਜੇਕਰ ਕੁਝ ਕਮੀ ਹੁੰਦੀ ਆ ਤਾਂ ਵੀ ਜ਼ਰੂਰ ਦੱਸ ਦਿਆ ਕਰੋ, ਮੈਂ ਵੀ ਹਾਲੇ ਸਿੱਖਦਾ ਹੀ ਆ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।